ਉਹ ਹੁਣ ਹੁੰਦਾ ਕਿ ਕਈ ਵਾਰ ਕਿਤੇ ਨਾ ਕਿਤੇ ਸਰਕਾਰੀ ਅਦਾਰੇ 'ਚ ਕਹਾਣੀ ਫਸੀ ਹੁੰਦੀ ਹੈ ਵੀ ਕਹਾਣੀ ਪੰਜਾਬ ਬੰਦ ਹੋਣ ਲਈ ਛਪਦਾ ਵੀ ਇਹ ਟਿੱਪਣੀ Wariyan Singh Sandhu ਬਾਰੇ ਹੈ, ਕਿਉਂਕਿ ਉਹ ਕਹਾਣੀ ਸਿਰਜਣਾ ਨੂੰ ਭੇਜਦਾ ਸੀ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਤੇ ਬੜੀ ਮਿਹਰਬਾਨੀ ਜਿਹੜਾ ਤੁਸੀਂ ਇੱਥੇ ਕਹਾਣੀ ਪੰਜਾਬ ਜਿਹੜਾ ਇਹਦਾ ਲੋਕ ਅਰਪਣ ਕੀਤਾ ਗਿਆ, ਉੱਥੇ ਤੁਸੀਂ ਪਹੁੰਚੇ। ਪਰ ਉਸ ਦੇ ਨਾਲ ਮੈਂ ਵੀ ਕਾਫੀ ਦੂਰੋਂ 500 ਕਿਲੋਮੀਟਰ ਤੋਂ ਚੱਲ ਕੇ ਤੁਹਾਡੇ ਕੋਲ ਆਇਆ ਤੁਹਾਡੇ ਸਾਰਿਆਂ ਦੇ ਦਰਸ਼ਨ ਦੀਦਾਰ ਕਰਨ ਲਈ। ਕਹਾਣੀ ਪੰਜਾਬ ਲਈ ਜਿਹੜਾ ਹੈ ਉਹ ਇਸ ਤਰ੍ਹਾਂ ਦਾ ਹੈ ਕਿ ਇਹ ਇੱਕ ਸਿਰਜਣ ਪ੍ਰਕਿਰਿਆ ਦੇ ਨਾਲ ਨਾਲ ਇੱਕ ਦੋਸਤੀ, ਇੱਕ ਮੁਹੱਬਤ ਦਾ ਜਿਹੜਾ ਹੈ ਉਹ ਇੱਕ ਰਾਹ ਹੈ, ਕਿਉਂਕਿ ਜਦੋਂ ਇਹ ਸ਼ੁਰੂ ਹੋਇਆ ਸੀਗਾ, ਬਹੁਤ ਸਾਰੇ ਬੰਦੇ ਨੂੰ ਪਤਾ ਹੈ, 1993 ਵਿੱਚ, ਨਵੰਬਰ 1993 ਨੂੰ ਇਹਦਾ ਪਹਿਲਾ ਅੰਕ ਆਇਆ ਸੀਗਾ। ਔਰ ਉਸ ਦਿਨ ਜਿਹੜਾ ਹੈ ਮੇਰਾ ਵਿਆਹ ਦਾ ਦਿਨ ਸੀਗਾ, ਅਮਰਦੀਪ ਵੀ ਹੈ ਉਸ ਦੇ ਵਿੱਚ ਹਾਜ਼ਰ। ਤੇ ਉਸ ਤੋਂ ਬਾਅਦ 1900 ਜਿਹਨੂੰ 2010 ਤੱਕ ਅਣਖੀ ਸਾਹਿਬ ਇਸ ਦੇ 68 ਅੰਕ ਕੱਢ ਕੇ ਗਏ ਸੀ, 68 ਅੰਕ। ਤੇ ਉਹ ਹੁੰਦਾ ਹੀ ਹੈ, ਬਹੁਤ ਸਾਰੇ ਅਲੱਗ ਹਰ ਭਾਸ਼ਾਵਾਂ ਦੇ ਵਿੱਚ ਇਹ ਗੱਲਾਂ ਪਾਪੂਲਰ ਨੇਗੀਆਂ ਕਿ ਕੋਈ ਵੀ ਸਾਹਿਤ ਵਿਧਾ ਨਾਲ ਜਦੋਂ ਕੋਈ ਲੇਖ ਲਿਖਿਆ, ਮਤਲਬ ਕਿ ਲਿਖਦਾ ਹੈਗਾ ਜਾਂ ਆਪਣਾ ਸਥਾਨ ਬਣਾਉਂਦਾ ਹੈਗਾ, ਤਾਂ ਬਹੁਤੇ ਜਿਹੜੇ ਹੈਗੇ ਨੇਗੇ ਆਪਣੇ ਪਰਿਵਾਰ ਦੇ ਮੈਂਬਰ, ਤਾਂ ਉਹ ਉਹਨਾਂ ਤੋਂ ਜ਼ਿੰਮੇਵਾਰੀ ਲਈ ਜਾਂਦੇ ਹੈ ਨਾ। ਕੋਈ ਦੁਕਾਨਦਾਰੀ ਤਾਂ ਹੈ ਨਹੀਂ ਵੀ ਉਹ ਇਸ ਤਰ੍ਹਾਂ ਫਿਕਰ ਪੈ ਗਿਆ ਵੀ ਹੁਣ ਕਹਾਣੀ ਪੰਜਾਬ ਦਾ ਕੀ ਬਣੇਗਾ, ਹੈ ਨਾ। ਤੇ ਉਹ ਜਦੋਂ ਹਾਲਾਂਕਿ ਹੁਣ ਲਗਾਤਾਰ ਨਿਕਲ ਰਿਹਾ ਹੈ, ਹੁਣ ਉਹ ਇਹ ਨਹੀਂ ਸੋਚਦਾ ਵੀ ਨਿਕਲ ਕਿਵੇਂ ਰਿਹਾ ਹੈ ਨਾ, ਕਿਉਂਕਿ ਜਦੋਂ ਪੈਸਾ ਤਾਂ ਲੱਗਦਾ ਹੀ ਹੈ, ਪੂੰਜੀ ਤਾਂ ਇਹ ਤੇ ਲੱਗਦੀ ਹੋਈ ਹੈ। ਤੇ ਲੇਕਿਨ ਫਿਰ ਮੈਨੂੰ ਇਸ ਤਰ੍ਹਾਂ ਲੱਗਿਆ ਵੀ ਅਣਖੀ ਸਾਹਿਬ ਦੀ ਇੱਕ ਇੱਛਾ ਸੀ, ਅਸੀਂ 2007 ਦੇ ਵਿੱਚ ਉਹਨਾਂ ਦਾ ਜਨਮ ਦਿਨ ਮਨਾਇਆ ਸੀ, 75ਵਾਂ ਜਨਮ। ਉਹ ਕਿਤੇ ਬਹੁਤੇ ਬੰਦੇ ਨਾ ਇਮੋਸ਼ਨਲ ਹੋ ਕੇ ਆਪਣਾ ਜੈਕਾਰਾ ਛੱਡ ਦਿੰਦੇ ਨੇ ਤੇ ਗੱਲ ਲੋਕਾਂ 'ਚ ਲੁਕਾਈ 'ਚ ਕਹਿ ਦਿੰਦੇ ਨੇ। ਉਹਨਾਂ ਨੇ ਕਿਤੇ ਇਹ ਕਹਿਤਾ ਵੀ ਮੇਰੀ ਮੌਤ ਉਦੋਂ ਹੋਏਗੀ ਜਦੋਂ ਕਹਾਣੀ ਪੰਜਾਬ ਬੰਦ ਹੋਏਗੀ। ਤੇ ਮੈਂ ਥੋੜ੍ਹਾ ਜਿਹਾ ਧਾਰਮਿਕ ਕਿਸਮ ਦਾ ਬੰਦਾ ਸੀਗਾ, ਮੈਂ ਇਹਨੂੰ ਸੀਰੀਅਸ ਲੈ ਗਿਆ। ਮੈਂ ਕਿਹਾ ਯਾਰ ਮੈਂ ਹੁੰਦਾ ਉਹ ਪਿੱਤਰ ਹੀ ਹੁੰਦੇ ਨੇ ਨਾ ਵੱਡੇ ਜਿਹੜੇ ਹੁੰਦੇ ਨੇ, ਵੀ ਚਲੋ ਉਹਨਾਂ ਨੇ ਗੱਲ ਕਹੀ ਸੀ, ਮੇਰੇ ਕੋਲ ਸਾਧਨ ਵੀ ਸੀ, ਆਪਾਂ ਇਹਨੂੰ ਲਗਾਤਾਰ ਜਾਰੀ ਰੱਖਦੇ ਹਾਂ। ਤੇ ਦੋ ਕੰਮ ਸੀਗੇ, ਇੱਕ ਇਹ ਤੇ ਦੂਸਰਾ ਸੀਗਾ ਕਥਾ ਗੋਸ਼ਟੀ ਜਿਹੜੀ ਅਸੀਂ ਡਲਹੌਜੀ ਕਰਾਉਣੀ। ਤੇ ਉਹ ਮੈਨੂੰ ਲੱਗਿਆ ਵੀ ਇਹ ਦੋਨੇ ਕੰਮ, ਮੈਂ ਵੀ ਕਿਉਂਕਿ ਅਕੈਡਮਿਕ ਪੱਧਰ ਨਾਲ ਇੱਕ ਯੂਨੀਵਰਸਿਟੀ ਵਿੱਚ ਜੌਬ ਕਰਦਾ, ਨੌਕਰੀ ਕਰਦਾ, ਇੱਕ ਅਧਿਆਪਕ ਹਾਂ, ਮੈਂ ਸੋਚਿਆ ਵੀ ਚਲੋ ਇਸ ਤਰ੍ਹਾਂ ਦੇ ਇੱਕ ਪਲੇਟਫਾਰਮ ਚੱਲਦੀ ਦੁਕਾਨ ਸਾਡੇ ਕੋਲ ਛੱਡ ਕੇ ਗਏ ਨੇ, ਉਹਨੂੰ ਚਲਾਉਣਾ ਤਾਂ ਕੋਈ ਬਹੁਤ ਔਖਾ ਕੰਮ ਨਹੀਂ ਹੈ। ਫਿਰ ਇਹ ਸਿਲਸਿਲਾ ਬਣਦਾ ਗਿਆ, ਲੇਕਿਨ ਇਹਦੇ ਵਿੱਚ ਹੁਣ 102 ਅੰਕ ਤੱਕ, ਜਦੋਂ ਇਹ 100 ਅੰਕ ਪੂਰੇ ਹੋ ਗਏ, ਫਿਰ ਅਸੀਂ ਇਹਦੇ ਸਪੈਸ਼ਲ ਜਿਹੜੇ ਹੈਗੇ ਇਸ਼ੂ ਕੱਢੇ ਇਹਦੇ, ਉਹ ਤਿੰਨ ਅੰਕ, ਭਾਗ ਪਹਿਲਾ, ਦੂਜਾ, ਤੀਜਾ। ਫਿਰ 101 ਅੰਕ ਪਿਛਲੇ ਸਾਲ ਆਪਾਂ ਰਿਲੀਜ਼ ਕੀਤਾ ਸੀਗਾ, ਫਿਰ ਇਹ 102 ਅੰਕ। ਇਸ ਦਾ ਇੱਕ ਹੋਰ ਫਾਇਦਾ ਇਹ ਹੈ ਕਿਉਂਕਿ ਮੈਂ ਜਿੱਥੇ ਕੰਮ ਕਰਦਾ ਹਾਂ, ਮੇਰਾ ਜਿਹੜਾ ਡਿਪਾਰਟਮੈਂਟ ਆ ਉਹ ਮਾਡਰਨ ਇੰਡੀਅਨ ਲੈਂਗੁਏਜ ਹੈ, ਅੰਗਰੇਜ਼ੀ 'ਚ ਉਹਦਾ ਨਾਮ ਵੈਸੇ ਆਧੁਨਿਕ ਭਾਰਤੀ ਭਾਸ਼ਾਵਾਂ ਵਿਭਾਗ ਉਹਦਾ ਨਾਮ ਹੈ। ਉਹਦੇ ਵਿੱਚ ਸੱਤ ਭਾਸ਼ਾਵਾਂ ਪੜ੍ਹਾਈਆਂ ਜਾਂਦੀਆਂ ਨੇ। ਉਹ ਸੱਤ ਭਾਸ਼ਾਵਾਂ ਦੇ ਵਿੱਚ ਦੌਰਾਨ ਕੀ ਹੋਇਆ ਵੀ ਉਹਨਾਂ ਨਾਲ ਸੰਪਰਕ ਹੋ ਗਿਆ ਤੇ ਉਸ ਦੇ ਦੌਰਾਨ ਥੋੜ੍ਹਾ ਜਿਹਾ ਮੇਰੀ ਇੱਛਾ ਵੀ ਸੀਗੀ ਕਿ punjabi ਦੇ ਵਿੱਚ ਕੁਝ ਚੀਜ਼ਾਂ ਅਨੁਵਾਦ ਹੋ ਕੇ ਛਾਪੀਆਂ ਜਾਣ। ਬਹੁਤ ਸਾਰੇ ਜਿਹੜੀਆਂ ਮਲਿਆਲਮ ਦੇ ਜਾਂ ਤੇਲਗੂ, ਤਾਮਿਲ, ਮਰਾਠੀ, ਕਸ਼ਮੀਰੀ, ਇਹਦੇ ਵਿੱਚ ਪਿਛਲੇ ਸਮੇਂ ਦੌਰਾਨ ਅਸੀਂ ਬਹੁਤ ਸਾਰੇ ਅੰਕਾਂ ਦੇ ਵਿੱਚ ਵੱਡੇ ਵੱਡੇ ਜਿਹੜੇ writer ਹੋਏ ਨੇ, ਸ਼ਹਿਰਯਾਰ ਹੈ ਨਾ, ਕੁਰਤੁਲੈਨ ਹੈਦਰ, ਇਸਮਤ ਚੁਗਤਾਈ ਜਾਂ ਅਬਦੁਲ ਬਿਸਮਿੱਲਾ ਸਾਹਿਬ, ਕਾਜੀ ਅਬਦੁਲ ਸਤਾਰ ਸਾਹਿਬ ਔਰ ਗਗਨ ਗਿੱਲ, ਇਹਨਾਂ ਸਾਰਿਆਂ ਦਾ ਅਸੀਂ ਇੰਟਰਵਿਊ ਛਾਪਿਆ। ਉਹ ਸਿਰਫ ਇਹ ਸੀਗਾ ਕਿ ਮੈਂ ਇਹ ਨਹੀਂ ਵੀ ਮੈਂ ਕੋਈ ਬਹੁਤਾ ਸਿਆਣਾ ਸੀਗਾ, ਪਰ ਮੈਨੂੰ ਉਹਨਾਂ ਬੰਦੇ ਦੇ ਸੰਪਰਕ 'ਚ ਰਹਿ ਕੇ ਬਹੁਤ ਸਾਰੀਆਂ ਗੱਲਾਂ ਦਾ ਪਤਾ ਲੱਗਿਆ ਵੀ ਪਰਚੇ ਨੂੰ ਅਸੀਂ ਕੀ ਕੁਝ ਕਰਨਾ ਚਾਹੀਦਾ। ਫਿਰ ਜਦੋਂ ਇਹ ਹੁਣ 102 ਅੰਕ ਆ ਗਏ, ਇਹਦੇ ਵਿੱਚ ਮੈਨੂੰ ਬੜਾ ਅੱਛਾ ਲੱਗਦਾ ਕਿਉਂਕਿ ਜੇ ਅਸੀਂ ਇਹ ਕੰਮ ਨਾ ਕਰੀਏ, ਜਿਹੜੇ ਸਮਕਾਲੀ ਲੇਖਕ ਨੇ ਜਾਂ ਸਾਡੇ ਵੱਡੇ ਲੇਖਕ ਨੇ ਜਾਂ ਜਿਹੜੇ ਸਥਾਪਿਤ ਲੇਖਕ ਨੇ, ਜੇ ਉਹਨਾਂ ਨੂੰ ਇਹ ਨਾ ਪਤਾ ਲੱਗੇ ਵੀ ਨਵੀਂ ਪੀੜ੍ਹੀ ਕੀ ਲਿਖ ਰਹੀ ਹੈ। ਕਿਉਂਕਿ ਮੈਂ ਇਹ ਗੱਲ ਅਣਖੀ ਸਾਹਿਬ ਤੋਂ ਸਿੱਖੀ ਸੀ, ਕਿਉਂਕਿ ਮੈਨੂੰ ਲੱਗਦਾ ਬਹੁਤੇ ਜਿਹੜੇ ਸਥਾਪਿਤ ਕੇਸਰਾ ਰਾਮ ਹੋ ਗਏ, ਅਜਮੇਰ ਸਿੱਧੂ ਹੋ ਗਏ, ਮੈਂ ਕੋਈ ਦਾਅਵਾ ਨਹੀਂ ਕਰਦਾ ਇਸ ਗੱਲ ਦਾ, ਪਰ ਉਹ ਇਸ ਤਰ੍ਹਾਂ ਦਾ ਇੱਕ ਸਿਲਸਿਲਾ ਸੀ, ਪਲੇਟਫਾਰਮ ਬਣਿਆ ਹੋਇਆ ਸੀਗਾ ਵੀ ਇਹਨਾਂ ਬੰਦਿਆਂ ਨੇ ਕਹਾਣੀਆਂ ਲਿਖੀਆਂ, kahani ਪੰਜਾਬ 'ਚ ਛਪੇ ਤੇ kahani ਪੰਜਾਬ ਨੂੰ ਪਾਠਕ ਮਿਲੇ। ਇਹ ਬਿਲਕੁਲ ਉਸ ਤਰ੍ਹਾਂ ਹੀ ਹੈ। ਮੈਂ ਹੁਣ ਜਦੋਂ ਪਿੱਛੇ ਜੇ ਇਹਦੇ ਵਿੱਚ ਦੋ ਕਹਾਣੀਆਂ ਮੈਂ ਇਹਦੇ ਵਿੱਚ ਲੈਣਾ ਕਿ ਇੱਕ ਤਾਂ ਹੈ ਤਰਨ ਬੱਲ, ਬਿਲਕੁਲ ਨਵਾਂ ਕਥਾਕਾਰ ਹੈ ਤੇ ਮੈਨੂੰ ਐ ਲੱਗਦਾ ਵੀ ਜੇ ਮੈਂ ਉਹਨੂੰ ਅੱਜ ਮਿਲਿਆ ਹੀ ਪਹਿਲੀ ਵਾਰ, ਕਿਉਂਕਿ kahani ਜਿਹੜੀ ਹੈ ਉਹ ਨਵੀਂ ਜਨਰੇਸ਼ਨ ਦੀ kahani ਨਾਲ ਜੁੜਨਾ, ਸਾਨੂੰ ਇਸ ਤਰ੍ਹਾਂ ਲੱਗਦਾ ਕਿ ਵੀ ਨਵਾਂ ਕਥਾਕਾਰ ਕੀ ਸੋਚ ਰਿਹਾ, ਪੁਰਾਣੇ ਕਥਾਕਾਰ ਤਾਂ ਜਿਹੜੇ ਲਿਖ ਹੀ ਰਹੇ ਨੇਗੇ, ਸਿਸਟਮ ਇੰਨਾ ਬਦਲ ਗਿਆ, ਇਹ ਉਦੋਂ ਸੋਚ ਰਿਹਾ ਜਦੋਂ ਟੈਕਸਟ ਬਿਲਕੁਲ ਖਤਮ ਹੋ ਗਈ, ਵੀ ਟੈਕਸਟ ਦਾ ਕੋਈ ਇੰਨਾ ਨਹੀਂ ਰਿਹਾ, ਜਦੋਂ ਸੋਸ਼ਲ ਮੀਡੀਆ ਤੇ ਅਸੀਂ ਸਾਰੇ ਕਾਮਯਾਬ ਮਤਲਬ ਉੱਤੇ ਬਿਜੀ ਰਹਿੰਦੇ ਹਾਂ। ਫੇਰ ਦੂਸਰਾ ਇਹ 'ਚ kahani ਰੇਮਨ ਕੌਰ ਦੀ kahani ਇੱਕ ਅਸੀਂ ਛਾਪੀ ਹੈ ਤੇ ਉਹ ਮਤਲਬ ਕਿ ਇੱਕ ਇਸ ਤਰ੍ਹਾਂ ਦਾ ਸਿਲਸਿਲਾ ਬਣ ਗਿਆ ਕਿ ਬੂਟਾ ਸਿੰਘ ਇਹਨਾਂ ਦਾ ਚੌਹਾਨ ਜੀ ਦਾ ਨਾਵਲ ਇਹਦੇ ਵਿੱਚ ਛਾਪਿਆ ਹੈਗਾ। ਫੇਰ ਇਹਦੇ ਵਿੱਚ ਹੋਰ ਜਿਹੜੇ ਰਾਜਵਿੰਦਰ ਰਾਜਾ ਉਹਦੀ kahani ਹੈ, ਮਤਲਬ ਕਿ ਇਸ ਤਰ੍ਹਾਂ ਦੀਆਂ ਕਹਾਣੀਆਂ ਨੇ ਜਦੋਂ ਮੈਂ ਆਪ ਖੁਦ ਪੜ੍ਹਦਾ, ਮੈਂ ਉਹਨਾਂ ਨੂੰ ਫਿਰ ਉਸ ਐਂਗਲ ਤੋਂ ਪੜ੍ਹਦਾ ਕਿ ਜਿਹੜੇ ਹੋਰ ਭਾਸ਼ਾਵਾਂ ਦੇ ਯੁਵਾ ਲਿਖ ਰਹੇ ਨੇ ਉਹ ਕੀ ਲਿਖ ਰਹੇ ਨੇ। ਮੈਨੂੰ ਕਦੇ ਕਦੇ ਇਹ ਵੀ ਫੀਲ ਹੁੰਦਾ ਵੀ ਸਾਡੀ kahani ਕਰਾਫਟ ਦੇ ਪੱਖੋਂ ਬੜੀ ਮਜ਼ਬੂਤ ਹੈ। ਕਈ ਵਾਰ ਇਸ ਤਰ੍ਹਾਂ ਲੱਗਦਾ ਸਾਡੇ ਕਥਾਕਾਰ ਉਦਾਰ ਹੋ ਜਾਂਦੇ ਨੇ, ਪਰ ਸਾਨੂੰ ਹਰ ਤਰ੍ਹਾਂ ਦੀ kahani ਛਾਪਣੀ ਪੈਂਦੀ ਹੈ। 100 ਫੁੱਲ ਖਿੜਨ ਦਿਓ, ਕਿਉਂਕਿ ਕਥਾਕਾਰ ਨਵੇਂ ਆਉਣਗੇ ਤਾਂ ਬਹੁਤ ਸਾਰੀਆਂ ਗੱਲਾਂ ਸਾਡੇ ਸਾਹਮਣੇ ਆਉਣਗੀਆਂ, kahani ਦਾ ਵੀ ਇੱਕ ਨਵਾਂ ਰੂਪ ਸਾਹਮਣੇ ਉੱਭਰ ਕੇ ਆਏਗਾ। ਫੇਰ ਇਹਦੇ ਵਿੱਚ ਇੱਕ ਜਿਹੜੀ ਮੇਨ ਹੈ, ਇਹ ਤਾਂ ਹੋ ਗਿਆ ਨਾ ਸਬਜੈਕਟ ਬਾਰੇ, ਜਿਵੇਂ ਇਹਦੇ ਵਿੱਚ ਕੁਝ ਮੈਨੂੰ ਜਿਹੜੀਆਂ ਗੱਲਾਂ ਫੀਲ ਹੁੰਦੀਆਂ ਨੇ, ਮੈਂ ਉਹਦੇ ਨਾਲ ਤੁਹਾਡੀਆਂ, ਪਹਿਲਾਂ ਤਾਂ ਮੈਂ ਸੋਚਿਆ ਸੀ ਵੀ ਚਲੋ ਤੁਹਾਡੇ ਨਾਲ ਕਾਫੀ ਸਾਰੀਆਂ ਮੈਂ ਚੁਗਲੀਆਂ ਕਰੂੰਗਾ, ਕਿਉਂਕਿ ਚੁਗਲੀਆਂ ਦਾ ਇਹ ਹੈ ਵੀ ਇੱਕ ਤਾਂ ਮੈਂ ਜਦੋਂ ਆਪਦੇ ਵਤਨ ਆਉਣਾ, ਮੈਨੂੰ ਉਦੋਂ ਹੀ punjabi ਬੋਲਣੀ ਪੈਂਦੀ ਹੈ, ਕਿਉਂਕਿ ਜਦੋਂ ਮੈਂ ਅਲੀਗੜ੍ਹ ਰਹਿਣਾ, ਉੱਥੇ ਅਸੀਂ punjabi ਵੀ ਅੰਗਰੇਜ਼ੀ ਦੇ ਵਿੱਚ ਹੀ ਪੜ੍ਹਾਉਂਦੇ ਹਾਂ ਤੇ ਆਮ ਜਿਹੜਾ ਹੈ ਨਾਨ ਟੀਚਿੰਗ ਨਾਲ ਸਾਡਾ ਸੰਵਾਦ ਹੈ, ਉਹ ਵੀ ਹਿੰਦੀ ਨਾਲ ਹੀ ਹੁੰਦਾ ਹੈ। ਇਹਦੇ ਵਿੱਚ ਮੈਂ ਸੰਪਾਦਕੀ ਵਰਿਆਮ ਸਿੰਘ ਸੰਧੂ ਬਾਰੇ ਲਿਖੀ ਹੈ। ਉਹਦੇ ਸੰਪਾਦਕੀ ਦਾ ਨਾਂ ਹੀ ਵਰਿਆਮ ਸਿੰਘ ਸੰਧੂ। ਉਹ ਇਹ ਸੀਗਾ ਕਿ ਜਦੋਂ kahani ਪੰਜਾਬ ਦਾ 10ਵਾਂ ਅੰਕ ਆਇਆ ਤਾਂ ਅਣਖੀ ਸਾਹਿਬ ਨੇ ਇੱਕ ਸੰਪਾਦਕੀ ਲਿਖੀ, ਪਰਵਾਨਾ ਜੀ ਨੂੰ ਪਤਾ ਹੈ ਵੀ kahani ਪੰਜਾਬ ਬੰਦ ਹੋਣ ਲਈ ਸ਼ਬਦ ਹੈ। ਉਹ ਕਿਤੇ ਉਹਦੇ ਵਿੱਚ ਉਹਨਾਂ ਨੇ ਟਿੱਪਣੀ ਲਿਖਤੀ ਹੈ ਨਾ, ਉਹ ਤਾਂ ਹੁਣ ਜਿਵੇਂ ਮੈਂ ਘਰ ਦਾ ਬੰਦਾ ਸੀ, ਚਾਹੇ ਮੁਖਬਰ ਵੀ ਸਮਝ ਲਓ ਮੈਂ ਮੁਖਬਰ ਸੀ ਉਹਨਾਂ ਦਾ, ਜਿਹੜੀ ਕਿ ਮੈਂ ਹੁਣ ਉਹਨਾਂ ਦੇ ਜਾਣ ਤੋਂ ਬਾਅਦ ਇਹ ਮੁਖਬਰੀ ਕਰਤੀ ਵੀ ਉਹਨਾਂ ਨੇ ਇਹ ਜਿਹੜੀ ਟਿੱਪਣੀ ਕਰੀ ਹੈ ਉਹ ਵਰਿਆਮ ਸੰਧੂ ਕਰਕੇ ਹੀ ਕਰੀ। ਉਹ ਕਹਿੰਦੇ ਵੀ ਮੈਨੂੰ ਬੜਾ ਫੀਲ ਹੁੰਦਾ ਵੀ ਮੈਂ ਕਈ ਵੱਡੇ ਸਥਾਪਿਤ ਲੇਖਕ ਨੇਗੇ ਔਰ ਉਹ ਲੇਖਕਾਂ ਨੂੰ ਵਾਰ-ਵਾਰ ਕਹਿਣ ਤੇ ਵੀ ਮੈਨੂੰ ਉਹ kahani ਭੇਜਦੇ, ਵੀ ਜਾਂ ਤਾਂ ਉਹਨਾਂ ਦੇ ਮਨ ਵਿੱਚ ਇਹ ਹੈ ਵੀ ਜੇ kahani ਪੰਜਾਬ ਨੂੰ kahani ਭੇਜਤੀ ਤਾਂ ਬਹੁਤ ਵੱਡੀ ਬਲਕਿ ਭੁੱਲ ਹੋ ਜੂਗੀ। ਤੇ ਮੈਂ ਜਦੋਂ ਲਿਖਿਆ, ਮੈਂ ਕਿਹਾ ਵੀ ਤੁਸੀਂ ਕਿਉਂ ਲਿਖ ਰਹੇ ਹੋ, ਕਿਉਂਕਿ ਵਰਿਆਮ ਸਿੰਘ ਸੰਧੂ ਮੈਂ ਇਹ 'ਚ ਹੁਣ ਵੀ ਲਿਖਿਆ ਵੀ ਇਹ ਟਿੱਪਣੀ ਵਰਿਆਮ ਸਿੰਘ ਸੰਧੂ ਬਾਰੇ ਹੈ, ਕਿਉਂਕਿ ਉਹ kahani ਸਿਰਜਣਾ ਨੂੰ ਭੇਜਦਾ ਸੀ ਤੇ ਹੁਣ ਵੀ ਸਿਰਜਣਾ ਨੂੰ ਭੇਜਦਾ ਹੈਗਾ। ਤੇ ਮੈਂ ਹੁਣ ਵੀ ਕਈ ਸਥਾਪਿਤ ਲੇਖਕਾਂ ਨੂੰ ਟੈਲੀਫੋਨ ਕਰਦਾ ਵੀ ਮੈਨੂੰ ਕੋਈ kahani ਭੇਜੋ। ਉਹ ਹੁਣ ਹੁੰਦਾ ਕਿ ਕਈ ਵਾਰ ਕਿਤੇ ਨਾ ਕਿਤੇ ਸਰਕਾਰੀ ਅਦਾਰੇ 'ਚ kahani ਫਸੀ ਹੁੰਦੀ ਹੈ ਜਾਂ ਕੋਈ ਨਾ ਕੋਈ kahani ਹੋਰ ਲੈ ਲੈਂਦਾ ਹੈਗਾ। ਹੁਣ ਇੱਕ ਮੈਨੂੰ ਨਵਾਂ ਜਿਹੜੀ ਗੱਲ ਸੁਣਨੀ ਪੈ ਗਈ, ਉਹ ਕਹਿੰਦੇ ਲਓ ਜੀ ਤੁਹਾਡਾ ਤਾਂ ਸਾਲ ਬਾਅਦ ਆਉਂਦਾ ਇਹ ਅੰਕ, ਜਾਂ ਤਾਂ 3 ਮਹੀਨਿਆਂ ਬਾਅਦ ਆਉਂਦਾ ਹੋਵੇ ਨਾ, ਇੰਨਾ ਸਬਰ ਵੀ ਨਹੀਂ ਹੈਗਾ ਕਈਆਂ 'ਚ। ਤੇ ਜਿਵੇਂ ਹੁਣ ਮੈਂ ਸੋਚਿਆ ਮੈਂ ਵੀ ਇਹ ਕਿਸ ਤਰ੍ਹਾਂ ਦੀ ਟਿੱਪਣੀ ਜ਼ਰੂਰ ਲਿਖਾਂਗਾ ਜਿਹੜੇ ਵਰਿਆਮ ਸੰਧੂ ਤੋਂ ਬਾਅਦ, ਜਿਵੇਂ ਹੁਣ ਸੁਖਜੀਤ ਭਾਜੀ ਮੈਨੂੰ ਬਹੁਤ ਟੈਲੀਫੋਨ ਕਰਦਾ, ਮੈਨੂੰ kahani ਭੇਜੋ। ਤੇ ਉਹ ਅਣਖੀ ਸਾਹਿਬ ਉਦੋਂ ਕਹਿੰਦੇ ਸੀ, ਕਹਿੰਦੇ ਵੀ ਨਾ ਉਹ ਅਸਲ 'ਚ ਕਾਰਨ ਕੀ ਸੀ, ਵਰਿਆਮ ਸਿੰਘ ਸੰਧੂ ਇਸ ਗੱਲ ਨੂੰ ਸਮਝ ਨਹੀਂ ਸਕੇ, ਕਿਉਂਕਿ ਜਦੋਂ ਇਹ ਇੱਕ ਦੌਰ ਹੈ ਲਿਖਣ ਦਾ, ਜਿਹੜਾ ਕਿ ਮੈਂ ਤਾਂ ਹੁਣ ਕੋਈ ਇੱਦਾਂ ਦਾ ਲਿਖਦਾ ਨਹੀਂ ਹੈਗਾ ਹੈ ਨਾ, ਪਰ ਮੈਂ ਤੁਹਾਡੇ ਸਾਰਿਆਂ ਨੂੰ ਹੀ ਪੜ੍ਹਦਾ ਤੇ ਪੜ੍ਹਨਾ ਵੀ ਮੇਰੇ ਲਈ ਜ਼ਰੂਰੀ ਵੀ ਹੈ, ਕਿਉਂਕਿ ਇਹ ਸੀਗਾ ਇੱਕ ਮਾਲਵੇ ਦੇ ਬੰਦੇ ਸੀਗੇ, ਇੱਕ ਜਲੰਧਰੀਏ ਸੀ, ਆਪਣੇ ਪਰਵਾਨਾ ਵੀਰ ਜੀ ਬੈਠੇ ਨੇ ਉੱਥੇ। ਉਹ ਹੁਣ ਅਣਖੀ ਸਾਹਿਬ ਦੀ ਇਹ ਇੱਛਾ ਸੀਗੀ ਵੀ ਜੇ ਕਿਤੇ ਵਰਿਆਮ ਸੰਧੂ ਦੀ kahani ਪੰਜਾਬ 'ਚ ਆ ਜੇ ਤਾਂ ਸਾਡੇ ਜਿਹੜੇ ਨਵੇਂ ਪੁੰਗਰ ਰਹੇ ਬੰਦੇ ਨੇ ਤਾਂ ਉਹਨੂੰ ਪਤਾ ਲੱਗ ਜੇ ਵੀ kahani ਹੁੰਦੀ, ਕਿਉਂਕਿ ਸਿਰਜਣਾ ਦੇ ਇੱਕ ਆਪਦਾ ਹੈ। ਮੈਂ ਕਿਸੇ ਨਾਲ ਸਾਡਾ ਵਿਰੋਧ ਨਹੀਂ ਹੈਗਾ, kahani ਧਾਰਾ ਨਿਕਲਦਾ ਹੈ ਜਾਂ ਸਿਰਜਣਾ ਨਿਕਲਦਾ ਹੈ ਜਾਂ ਹੋਰ ਪਰਚੇ ਕੋਈ ਬੰਦ ਵੀ ਹੋ ਗਏ, ਹਰ ਪਰਚੇ ਦਾ ਇੱਕ ਆਪਣਾ ਰਾਹ ਹੈ, ਆਪਣਾ ਉਹਦਾ ਪਾਠਕ ਵਰਗ ਹੈ। ਅੱਛਾ, ਸਾਨੂੰ ਇਹ ਫਾਇਦਾ ਹੋਇਆ ਕਿਉਂਕਿ ਇਹ ਜਿਸ ਸ਼ਖਸ ਨੇ ਇਹਨੂੰ ਸ਼ੁਰੂ ਕੀਤਾ ਸੀਗਾ ਉਹਦਾ ਆਪਣਾ ਇੱਕ ਪਾਠਕ ਵਰਗ ਸੀਗਾ। ਰਾਮ ਸਰੂਪ ਅਣਖੀ ਦਾ ਜਦੋਂ ਆਪਣਾ ਇੱਕ ਲੇਖਕ ਦਾ ਇੱਕ ਪਾਠਕ ਵਰਗ ਸੀਗਾ, ਉਹਨਾਂ ਕੋਲ ਹੀ ਬੂਟਾ ਜੀ ਬੈਠੇ ਨੇ, ਬੜੀ ਮਿਹਨਤ ਕੀਤੀ ਇਹਨਾਂ ਨੇ, ਉਹਨਾਂ ਕੋਲ ਹੀ ਉਹਨਾਂ ਨੇ ਹੀ kahani ਪੰਜਾਬ ਨੂੰ ਸਥਾਪਿਤ ਕੀਤੀ।
ਤਾਂ ਕੁੱਲ ਮਿਲਾ ਕੇ ਸਿਰਫ ਇਹ ਹੈ ਕਿ ਇਹ ਤੁਹਾਡਾ ਆਪਣਾ ਪਰਚਾ ਹੈ ਤੇ ਇਹ ਮੈਂ ਇਸ ਕਰਕੇ ਐਨੂਅਲ ਕੀਤਾ ਕਿਉਂਕਿ ਬਹੁਤ ਵੱਡਾ ਸੰਕਟ ਹੈ, ਰਚਨਾਵਾਂ ਸਹੀ ਨਹੀਂ ਸਾਡੇ ਕੋਲ ਪਹੁੰਚਦੀਆਂ, ਇੰਨੀ ਸੁਸਾਇਟੀ ਦੇ ਵਿੱਚ ਜਲਦੀ ਚੇਂਜ ਆ ਰਹੀ ਹੈ ਕਿ ਅਸੀਂ ਕਿਸੇ ਕਿਸਮ ਦਾ ਕਮੈਂਟ ਨਹੀਂ ਦੇ ਸਕਦੇ। ਜਿਹਦਾ ਕਹਿਣ ਦਾ ਮਤਲਬ ਇਹ ਹੈ ਵੀ ਜੋ ਸੱਚ ਹੈ ਉਹ ਅੰਤਮ ਸੱਚ ਨਹੀਂ ਹੈ, ਤਾਂ ਚੀਜ਼ਾਂ ਨੂੰ ਲਿਖਤ ਨੂੰ ਟਾਈਮ ਲੱਗਦਾ, ਤਾਂ ਇਹ 400 ਪੇਜ ਦਾ ਢਿੱਡ ਭਰਨ ਲਈ ਸਾਨੂੰ ਥੋੜ੍ਹੀ ਮਿਹਨਤ ਕਰਨੀ ਪੈਂਦੀ ਹੈ ਤੇ ਅਸੀਂ ਜਿਸ ਤਰ੍ਹਾਂ ਦੀ ਮਿਹਨਤ ਕਰਦੇ ਹਾਂ ਉਹ ਕਬੂਲ ਕਰਿਓ। ਮੇਰੇ ਪਰਿਵਾਰ ਦੇ ਵਿੱਚ ਜਿਹਨੂੰ ਕਹਿੰਦੇ ਨੇ ਉਹ ਸਾਰੇ ਰਿਸ਼ਤੇ ਹੌਲੀ ਹੌਲੀ ਖਤਮ ਹੁੰਦੇ ਜਾ ਰਹੇ ਨੇ ਤੇ ਇਸ ਕਰਕੇ ਇਹ ਤੁਹਾਡਾ ਸਾਰਿਆਂ ਦੇ ਸਹਿਯੋਗ ਹੈ। ਮੈਂ ਤੁਹਾਡਾ ਸਾਰਿਆਂ ਦਾ ਫਿਰ ਤਹਿ ਦਿਲੋਂ ਬਹੁਤ ਸ਼ੁਕਰੀਆ ਅਦਾ ਕਰਦਾ ਵੀ ਤੁਸੀਂ ਸਾਨੂੰ ਇੰਨਾ ਮਾਣ ਦਿੱਤਾ, ਸਤਿਕਾਰ ਦਿੱਤਾ ਤੇ ਹਰ ਪਲ ਮੈਂ ਤੁਹਾਨੂੰ ਯਾਦ ਕਰਦਾ, ਹਰ ਪਲ, ਕਿਉਂਕਿ ਮੈਨੂੰ ਅੱਛੇ ਲੱਗਦੇ ਤੁਸੀਂ ਸਾਰੇ ਜਾਣੇ। ਤੇ ਜਦੋਂ ਮੈਂ ਇਕੱਲਾ ਹੁੰਦਾ ਤਾਂ ਮੈਨੂੰ ਕਹਿੰਦੇ ਹੁੰਦੇ ਨੇ ਉਹ ਬੰਦੇ ਬਹੁਤ ਵਧੀਆ ਲੱਗਦੇ ਨੇ ਜਿਹੜੇ ਮੈਨੂੰ punjabi ਧਰਾਤਲ ਨਾਲ ਜੁੜੀਆਂ ਗੱਲਾਂ ਦੀਆਂ ਚੁਗਲੀਆਂ ਵੀ ਸੁਣਾਉਂਦੇ ਨੇ, ਅਲੀ ਉਹ ਵੀ ਚੰਗੇ ਲੱਗਦੇ, ਕਿਉਂਕਿ ਉਹ ਇਹ ਇੱਕ ਤਾਜ਼ਗੀ ਹੈ ਲਿਟਰੇਚਰ ਦੀ, ਕਿਉਂਕਿ ਇਸ ਸਾਹਿਤ ਦੇ ਵਿੱਚ ਤੁਸੀਂ ਆਪਦਾ ਮਕਾਮ ਆਪ ਬਣਾਉਣਾ। ਬੰਦੇ ਇਸ ਤਰ੍ਹਾਂ ਦੇ ਬੈਠੇ ਨੇ ਕਿ ਜਿਹੜੇ ਤੁਹਾਨੂੰ ਕੱਟਣਗੇ ਵੀ, ਤੁਹਾਨੂੰ ਫੀਲ ਵੀ ਹੋਊਗਾ, ਪਰ ਉਹ ਬੂਟਾ ਸਿੰਘ ਚੌਹਾਨ ਜੀ ਕਹਿੰਦੇ ਹੁੰਦੇ ਨੇ ਵੀ ਹਰ ਸਦੀ ਬਾਅਦ ਛਾਨਣੀ ਇੱਕ ਲੱਗਦੀ ਹੈ ਤੇ ਜਿਹਦੀ ਸਮਰੱਥਾ ਉਹਨੇ ਅੱਗੇ ਹੋਣਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ।